ਜਿਵੇਂ ਕਿ ਤੁਹਾਨੂੰ ਪਤਾ ਕਿ Uppal farm ਕੁੜੀ ਦੀਆਂ ਵੀਡੀਓ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਸ ਤੋਂ ਬਾਅਦ ਇਹ ਕੁੜੀ ਕਾਫੀ ਡਿਪਰੈਸ਼ਨ 'ਚ ਵੀ ਚਲੀ ਗਈ ਤੇ ਹਾਲ ਹੀ ਵਿੱਚ ਇਹਨਾਂ ਦਾ ਇੱਕ ਪੋਡਕਾਸਟ ਵੀ ਆਉਂਦਾ ਹੈ, ਜੋ ਕਿ ਤੁਸੀਂ ਸਭਨਾਂ ਨੇ ਦੇਖ ਹੀ ਲਿਆ ਹੋਣਾ ਹੈ। ਜਿਸ ਸਭ ਨੂੰ ਦੇਖਦੇ ਹੋਏ Brown kudi ਜਾਨੀ ਦੀ ਵੈਲਡਰ ਨੇ ਵੀ ਪੰਜਾਬ ਦੇ ਲੋਕਾਂ ਨੂੰ ਇੱਕ ਸਟੋਰੀ ਦੇ ਰਾਹੀਂ ਇੱਕ ਸਵਾਲ ਕੀਤਾ ਕਿ ਕਿੰਨੀਆਂ ਕਿ ਸੇਫ ਨੇ ਕੁੜੀਆਂ ਅੱਜ ਦੇ ਟਾਈਮ 'ਚ ਪੰਜਾਬ ਵਿੱਚ। ਸਾਡੀ ਉਮਰ ਤਾਂ ਨਿਕਲ ਗਈ, ਆਉਣ ਵਾਲਾ ਟਾਈਮ ਬਹੁਤ ਖਰਾਬ ਹੋ ਰਿਹਾ ਹੈ ਕੁੜੀਆਂ ਲਈ। Brown kudi ਦੀ ਇਹ ਸਟੋਰੀ ਵੇਖਦੇ ਇੱਕ ਨੇ ਕਿਸੇ ਨੇ ਸਵਾਲ ਕੀਤਾ ਕਿ ਫਿਰ ਤਾਂ ਉਹੀ ਟਾਈਮ ਹੋਊਗਾ ਜਦੋਂ ਫਿਰ ਲੋਕੀ ਧੀਆਂ ਜੰਮਣ ਤੋਂ ਡਰਨਗੇ, ਡਰ ਅੱਛਾ ਵੀ ਹੈ, ਕੁੜੀਆਂ ਬਿਲਕੁਲ ਵੀ ਸੇਫ ਨਹੀਂ ਗੀਆਂ। ਜਿਸ ਤੋਂ ਬਾਅਦ Brown kudi ਨੇ ਜਵਾਬ ਦਿੰਦੇ ਹੋਏ ਲਿਖਿਆ ਕਿ ਧੀ ਜੰਮਣ ਤੋਂ ਨਹੀਂ, ਉਸਦੇ ਕਾਮਯਾਬ ਹੋਣ ਤੋਂ ਡਰਨਗੇ। ਇੱਕ ਗੱਲ ਹਮੇਸ਼ਾ ਯਾਦ ਰੱਖੋ ਕੁੜੀਓ, ਜਦੋਂ ਬੰਦਾ ਕਿਸੇ ਜਨਾਨੀ ਦਾ ਮੁਕਾਬਲਾ ਨਹੀਂ ਕਰ ਸਕਦਾ ਤਾਂ ਉਸ ਨੂੰ ਬਦਨਾਮ, ਕਰੈਕਟਰਲੈਸ ਬੋਲਣਾ ਸ਼ੁਰੂ ਕਰ ਦਿੰਦਾ ਹੈ। ਉਹਨੂੰ ਪਤਾ ਹੈ ਕਿ ਲਾਸਟ 'ਤੇ ਕੁੜੀ ਨੂੰ ਆਪਣੀ ਇੱਜ਼ਤ ਹੀ ਪਿਆਰੀ ਹੁੰਦੀ ਏ, ਉਹ ਉਸ 'ਤੇ ਵਾਰ ਕਰਦਾ ਹੁੰਦਾ ਹੈ। ਸੋ Brown kudi ਨੇ ਸਿੱਧਾ ਸਿੱਧਾ Uppal farm ਬਾਰੇ ਦੱਸਿਆ ਕਿ ਜਿਵੇਂ ਉਹ ਕੁੜੀ ਬਹੁਤ ਮਸ਼ਹੂਰ ਸੀ ਟਰੈਕਟਰਾਂ ਵਗੈਰਾ 'ਤੇ ਕਰਕੇ, ਤੇ ਲੋਕੀ ਉਹ ਫੇਮਸ ਹੁੰਦੀ ਨੂੰ ਦੇਖ ਕੇ ਜਰਦੇ ਨਹੀਂ ਸੀ, ਤੇ ਹੋ ਸਕਦਾ ਕੁੜੀ ਨੇ ਵੀ ਕਿਹਾ ਸੀ ਕਿ ਜਿਹੜਾ ਮੇਰਾ ਮੰਗੇਤਰ ਇਸ ਗੱਲ ਤੋਂ ਸੜਦਾ ਹੋਵੇ ਤੇ ਮੇਰੀਆਂ ਵੀਡੀਓ ਸ਼ੇਅਰ ਕੀਤੀਆਂ ਹੋਣ ਉਹਨੇ। ਬਾਕੀ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ, ਅਸਲ ਸੱਚ ਕੀ ਹੋ ਸਕਦਾ।